ਆਯੂਸ਼ ਨਹੀਂ ਲਾਉਂਦਾ ਦੋਸਤਾ।
ਕਿਹੜੇ ਜੀ ਮੁੰਡੇ ਲੈ ਕੇ ਜਾਣੇ ਨੇ?
ਸਾਬਕਾ
ਸਰਪੰਚ ਸਾਹਿਬ ਗੁਰ ਸਿੰਘ ਜੀ, ਸਾਬਕਾ ਬੀਪੀਓ ਸ਼੍ਰੀ ਮਦਨ ਗੋਪਾਲ ਜੀ ਔਰ ਗੁਰਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ, ਰਾਜਿੰਦਰ ਸਿੰਘ ਜੀ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਸਮੁੱਚੀ ਖੇਡ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਔਰ ਸਮੁੱਚੇ ਬਲਾਕ ਦੋਰਾਹਾ ਦੇ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ।
ਸਾਨੂੰ ਘੁਡਾਣੀ ਨਗਰ ਨਿਵਾਸੀਆਂ ਨੂੰ ਬਹੁਤ ਮਾਣ ਹੈ ਕਿ ਸਾਡੇ ਪਿੰਡ ਨੂੰ ਹਰ ਸਾਲ ਇਹ ਸੇਵਾ ਦਿੱਤੀ ਜਾਂਦੀ ਹੈ। ਉਹਦਾ ਰੀਜਨ ਹੈ ਕਿਉਂਕਿ ਜੋ ਪ੍ਰਾਇਮਰੀ ਸਕੂਲ ਦੀ ਮੇਨ ਹੈੱਡ ਟੀਚਰ ਹੈ, ਉਹ ਸਪੋਰਟਸ ਨਾਲ ਰਿਲੇਟਿਵ ਰਹੀ ਹੈ ਅਤੇ ਬਹੁਤ ਉਤਸ਼ਾਹਤ ਹੈ। ਉਹ ਇਸ ਗੱਲ ਖੇਡਾਂ 'ਚ ਦਿਲਚਸਪੀ ਵੀ ਰੱਖਦੀ ਹੈ ਅਤੇ ਸਾਡੇ ਸਕੂਲ ਦੇ ਬੱਚੇ ਵੀ ਸਪੋਰਟਸ 'ਚ, ਐਥਲੈਟਿਕਸ, ਗੋਲਾ ਸਿੱਟਣ 'ਚ ਅਤੇ ਲੌਂਗ ਜੰਪ 'ਚ ਹਿੱਸਾ ਲੈਂਦੇ ਨੇ। ਤਾਂ ਤਕਰੀਬਨ ਖਾਸੀਆਂ ਖੇਡਾਂ 'ਚ ਸਾਡੇ ਸਕੂਲ ਦੇ ਬੱਚੇ ਹੀ ਫਸਟ ਆਉਂਦੇ ਨੇ। ਇਹ ਸਾਰਾ ਸਿਹਰਾ ਇੱਥੇ ਦੇ ਸਟਾਫ ਦਾ, ਬਾਕੀ ਸਾਡੇ ਘੁਡਾਣੀ ਨਗਰ ਦਾ ਸਹਿਯੋਗ ਹੈ ਉਹਦਾ, ਅਤੇ ਅਸੀਂ ਬਹੁਤ ਚੰਗਾ ਮੰਨਦੇ ਹਾਂ ਅਤੇ ਅਸੀਂ ਅਗਲੇ ਸਾਲ ਇੱਦੋਂ ਵੀ ਵਧੀਆ ਕਰਨ ਦਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇੱਦੋਂ ਵਧੀਆ ਹੋਵੇ ਇਹ ਪ੍ਰੋਗਰਾਮ।
Thank you sir. ਜਿੱਥੇ
ਅਸੀਂ ਅੱਜ ਘੁਡਾਣੀ ਐਲੀਮੈਂਟਰੀ ਸਕੂਲ ਦੇ ਵਿੱਚ ਬਲਾਕ ਦੋਰਾਹਾ ਦੀਆਂ ਬਲਾਕ ਲੈਵਲ ਦੀਆਂ ਖੇਡਾਂ ਚੱਲ ਰਹੀਆਂ ਨੇ। ਇਹਨਾਂ ਖੇਡਾਂ ਦਾ ਮਹੱਤਵ ਸਕੂਲੀ ਬੱਚਿਆਂ ਲਈ, ਛੋਟੇ ਬੱਚਿਆਂ ਲਈ ਬਹੁਤ ਜ਼ਿਆਦਾ, ਕਿਉਂਕਿ ਇਸ ਇਸੇ ਪਨੀਰੀ ਵਿੱਚੋਂ ਹੀ, ਛੋਟੇ ਬੱਚਿਆਂ ਤੋਂ ਛੋਟੇ ਬੱਚੇ ਵਿੱਚੋਂ ਹੀ ਉਤਸ਼ਾਹਤ ਹੋ ਕੇ ਕਈ ਨਾਮ ਨਾਮਵਰ ਖਿਡਾਰੀ ਪੈਦਾ ਹੁੰਦੇ ਨੇ। ਸਾਡੇ ਘੁਡਾਣੀ ਕਲਾਂ ਪਹਿਲਾਂ ਵੀ ਕਈ ਸਪੋਰਟਸ ਦੇ ਵਿੱਚ ਬਹੁਤ।
ਬੱਚੇ ਤਰੱਕੀ ਕਰ ਚੁੱਕੇ ਨੇ। ਹੁਣ ਵੀ ਸਕੂਲ ਵਾਲਿਆਂ ਦੇ ਸਟਾਫ ਦੇ ਉੱਦਮ ਦੇ ਨਾਲ, ਮੈਡਮ ਬਲਜੀਤ ਕੌਰ ਦੇ ਉੱਦਮ ਦੇ ਨਾਲ ਇੱਥੇ ਬਲਾਕ ਲੈਵਲ ਦਾ ਟੂਰਨਾਮੈਂਟ, ਸਾਰੇ ਸੱਤ ਸੈਂਟਰਾਂ ਦਾ ਟੂਰਨਾਮੈਂਟ ਹੋ ਰਿਹਾ ਤੇ ਇਹਦੇ ਇਹਦੇ ਵਿੱਚੋਂ ਹੀ ਡਿਸਟ੍ਰਿਕਟ ਲੈਵਲ ਤੇ ਟੀਮਾਂ ਸਿਲੈਕਟ ਹੋ ਕੇ ਜਾਣੀਆਂ ਨੇ। ਖੇਡਾਂ ਦਾ ਬੱਚਿਆਂ ਦੇ ਜੀਵਨ ਵਿੱਚ ਬਹੁਤ ਮਹੱਤਵ ਆ। ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਜ਼ਰੂਰੀ ਨੇ। ਸਾਡੀ ਪੰਜਾਬ ਸਰਕਾਰ ਵੀ ਖੇਡਾਂ ਵੱਲ ਖਾਸ ਧਿਆਨ ਦੇ ਰਹੀ ਆ ਤਾਂ ਕਿ ਬੱਚਿਆਂ ਦੀ ਸਿਹਤ ਵੀ ਠੀਕ ਰਹੇ ਤੇ ਬੱਚੇ ਪੜ੍ਹਾਈ ਦੇ ਵਿੱਚ ਵੀ ਉਤਸ਼ਾਹਿਤ ਹੋਣ। ਧੰਨਵਾਦ।
ਇਮਰਤ, ਇਮਰਤ, ਤੇਜ਼ ਭੱਜੀ, ਨੇੜੇ ਹੋ ਜਾ।
ਡਰੈਸ ਆ ਜੀ, ਉਹ ਬੱਚਾ ਵਿੱਚੋਂ ਦੀ ਆ ਰਿਹਾ
ਇਮਰਤ, ਤੇਜ਼ ਭੱਜ, ਤੇਜ਼।
ਦੌੜ ਕੇ।
ਅੰਜਲੀ ਦੀਪਨਗਰ, ਖੁਸ਼ਪ੍ਰੀਤ ਅਜਨੌਰ, ਖੁਸ਼ੀ ਦੀਪਨਗਰ ਤੇ ਇੰਦਰਪ੍ਰੀਤ।
ਹਰਜੀਤ ਕੌਰ ਅਬਦੁੱਲਾਪੁਰ, ਰਵਿੰਦਰ ਸਿੰਘ।
ਮੁਕਾਬਲਾ ਭਾਰੀ, ਕੱਟਦੇ ਹੋਏ, ਖਿੱਚਦੇ ਹੋਏ, ਵਾਹ ਵੀ ਵਾਹ, ਸ਼ਾਬਾਸ਼, ਚੱਕ ਦੇ।
ਤੀਜਾ ਨੰਬਰ ਬਣ ਗਏ।
ਸਹਿ ਚੱਲ।
ਤਿਆਰ ਰਹਿਣ ਜੀ। ਉਪਰੰਤ ਤੀਹ ਕਿਲੋ ਫਸਟ ਰੋਹਨ ਸੈਂਟਰ। ਜਸਨੂਰ ਕੌਣ ਹੈ? ਜਸਨੂਰ, ਜਸਨੂਰ ਕਿਹੜਾ ਹੈ ਜੀ? ਮੈਨੂੰ ਤਿੰਨੂ ਇਹ ਫਸਟ ਹੈ ਜੀ ਸਰ। ਓਬਰਾਏ ਤਨੁਸ਼ ਭਾਰਦਵਾਜ ਕਿਹੜਾ ਜੀ? ਸਾਨੂੰ ਰੂਬਰੂ ਕਰਾਓ। ਛੋਟਾ ਡਾਕਟਰ ਸਾਹਿਬ ਕਿਹੜਾ ਹੈ? ਆਏ, ਇਹੀ ਆ, ਇਹ ਆ। ਇੱਕ ਜ਼ਰੂਰੀ ਬੇਨਤੀ ਆ ਕਿ ਅਧਿਆਪਕ ਸਾਹਿਬਾਨ ਨਾਲ ਹੋ ਜਾਣ ਜੀ। ਖੁਸ਼ਪ੍ਰੀਤ ਕੌਰ ਬਰਾਸ ਬਰਾਸਪੁਰ ਫਸਟ, ਅਰਪਿਤਾ ਜੈਪੁਰਾ।
ਪਰਮਾਤਮਾ ਪੇ ਕਮਿਸ਼ਨ ਦੀ ਰਿਪੋਰਟ ਆ ਜਿਹੜੀ ਇਹਨਾਂ ਲਈ ਜਲਦੀ ਲਾਗੂ ਕਰਵਾਏ। ਦੁਆ ਇਹੀ ਆ, ਇਹਨਾਂ ਦੇ ਸਾਹਮਣੇ ਸਾਨੂੰ ਵੀ ਲੱਗ ਜੂਗੀ। ਸੈਕੰਡ ਹੈ ਜੀ ਕਰਾਟਿਆਂ ਦੇ ਵਿੱਚ ਪਾਇਲ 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 ਵਾਲਿਓ ਕਿੱਥੇ ਘੁੰਮੀ ਜਾਂਦੇ ਹੋ? ਬਹੁਤ ਹੋ ਗਈਆਂ ਫੋਟੋਆਂ। ਮੈਂ ਇੱਕ ਮਿੰਟ ਲਈ ਗਿਆ ਸੀ, ਕਹਿੰਦੇ ਵੀ ਧੋਤੋਂ ਬਿਨਾ ਫੋਟੋ।
ਸਭ ਤੋਂ ਪਹਿਲਾਂ ਤਾਂ ਜੀ ਜਿੰਨਾ ਵੀ ਇੱਥੇ ਸਟਾਫ ਹਾਜ਼ਰ ਆ, ਜਿੰਨੀ ਵੀ ਖੇਡ ਕਮੇਟੀ ਆ, ਸਾਡੇ ਸੀ ਐਚ ਡੀ ਸਾਹਿਬਾਨ ਨੇ, ਸਾਰੇ ਵਧਾਈ ਦੇ ਪਾਤਰ ਨੇ। ਉਹਨਾਂ ਸਭ ਦੇ ਸਹਿਯੋਗ ਦੇ ਨਾਲ ਇਹ ਜਿਹੜੀਆਂ ਖੇਡਾਂ ਨੇ ਅੱਜ ਸੰਪੰਨ ਹੋਈਆਂ ਨੇ ਔਰ ਜਿੰਨੇ ਵੀ ਜੇਤੂ ਬੱਚੇ ਨੇ, ਸਾਡੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਉਹਨਾਂ ਨੂੰ ਹੋਰ ਤਰੱਕੀ ਦੇਵੇ, ਕਿਉਂਕਿ ਹੁਣ ਉਹਨਾਂ ਨੇ ਜ਼ਿਲ੍ਹਾ ਪੱਧਰ ਤੇ ਜਾਣਾ ਔਰ ਉਹਨਾਂ ਦੇ ਅਧਿਆਪਕ ਸਾਹਿਬਾਨ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਉਹ ਉਹਨਾਂ ਨੂੰ ਹੁਣ ਵੱਧ ਤੋਂ ਵੱਧ ਮਦਦ ਕਰਾਉਣ ਤਾਂ ਕਿ ਉਹ ਜ਼ਿਲ੍ਹੇ ਦੇ ਵਿੱਚ ਜਿਹੜਾ ਸਾਡਾ ਬਲਾਕ ਦੋਰਾਹਾ ਉਹਦਾ ਨਾਮ ਰੋਸ਼ਨ ਕਰ ਸਕਣ।
ਬੱਚਿਆਂ ਦੇ ਮਾਪੇ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਬੱਚਿਆਂ ਦੇ ਮਾਪੇ ਨੂੰ ਮੈਸੇਜ ਇਹੀ ਹੈ ਜੀ ਕਿ ਬਸ ਆਪਣਾ ਜੋ ਉਹਨਾਂ ਦੇ ਬੱਚੇ ਨੇ ਉਹਦਾ ਵੱਧ ਤੋਂ ਵੱਧ ਧਿਆਨ ਰੱਖਣ, ਪੜ੍ਹਾਈ ਵੱਲ ਵੀ ਧਿਆਨ ਰੱਖਣ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਖੇਡਾਂ ਨੇ ਉਹ ਵੀ ਬਹੁਤ ਜ਼ਰੂਰੀ ਨੇ। ਪੜ੍ਹਾਈ ਜਿੱਥੇ ਸਾਡਾ ਬੌਧਿਕ ਵਿਕਾਸ ਕਰਦੀ ਆ, ਉੱਥੇ ਜਿਹੜੀਆਂ ਖੇਡਾਂ ਨੇ ਉਹ ਸਾਡਾ ਸਰੀਰਕ ਵਿਕਾਸ ਕਰਦੀਆਂ ਨੇ। ਸੋ ਮੇਰੀ ਸਾਰੇ ਮਾਂ-ਬਾਪ ਨੂੰ ਇਹੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਬੱਚਿਆਂ ਦੀ ਜਿਹੜੀ ਖੇਡਾਂ 'ਚ ਉਹ ਸ਼ਮੂਲੀਅਤ ਕਰਵਾਉਣ।
ਇੱਥੇ ਮੈਨੇਜਮੈਂਟ ਦਾ ਕੀ ਕਹੋਗੇ ਜੋ ਪੰਚਾਇਤ ਵੱਲੋਂ ਕਰਵਾਇਆ ਗਿਆ?
ਦੇਖੋ ਜੀ, ਜਿਹੜੀਆਂ ਸੰਸਥਾਵਾਂ ਨੇ ਸਾਰੀਆਂ ਪਿੰਡ ਦੀਆਂ ਸੰਸਥਾਵਾਂ ਹੁੰਦੀਆਂ ਨੇ ਔਰ ਪੰਚਾਇਤ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਰੋਲ ਹੁੰਦਾ। ਜੋ ਇੱਥੇ ਆਪਣੇ ਸਰਪੰਚ ਸਾਹਿਬ ਨੇ ਆ ਕੇ ਪ੍ਰਬੰਧ ਕੀਤਾ, ਉਹ ਉਹਨਾਂ ਦੇ ਸਮੁੱਚੀ ਜਿਹੜੀ ਟੀਮ ਆ ਉਹਨਾਂ ਦੀ, ਪੰਚ ਸਾਹਿਬਾਨ, ਉਹ ਸਾਰੇ ਵਧਾਈ ਦੇ ਪਾਤਰ ਨੇ ਔਰ ਸਾਰਾ ਨਗਰ ਵਧਾਈ ਦਾ ਪਾਤਰ ਹੈ, ਜਿਨ੍ਹਾਂ ਦੇ ਸਹਿਯੋਗ ਸਦਕਾ ਜਿਹੜੀਆਂ ਖੇਡਾਂ ਨੇ ਇੰਨੇ ਵਧੀਆ ਚੱਲੀਆਂ।
ਧੰਨਵਾਦ।
ਮੈਂਬਰ ਸੀ ਕੁਮਾਰ ਜੀ, ਇਹਨਾਂ ਤੋਂ ਬਾਅਦ ਨਾਮਵਰ ਪੰਜਾਬ ਆਪਣਾ ਮਨੋਰੰਜਨ ਕਰਦੇ ਰਹੇ। ਉਹ ਪ੍ਰਸ਼ੰਸਾਯੋਗ ਜਿਹੜਾ ਇਹਨਾਂ ਨੇ ਸਾਡਾ ਸਹਿਯੋਗ ਕੀਤਾ। ਪਹਿਲਾਂ ਉਹਨੂੰ ਆ ਇਹ ਜਿਹੜੀ ਟਰੋਫੀ ਆ ਇਸ ਵਾਰ ਜੋਰਾਵਰ ਬੰਦੇ ਲੈ ਗਏ। ਸਾਡੀ ਮੁਰਾਦ ਆ ਜੀ ਸੀਐਸਟੀ ਸਾਹਿਬ ਅਮਰੀਕ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਬਿਲਾਸਪੁਰ ਸੈਂਟਰ। ਤਾੜੀਆਂ ਜੀ। ਸ਼ਾਬਾਸ਼।
ਚੱਲ ਮਾਰਜ ਕਰ ਸਾਰੇ ਹੁਣ
ਬੈਲ ਵਾਲਿਓ ਝਾਕਦੇ ਕੀ ਹੋ? ਥੋੜਾ ਜਿਹਾ ਮੂੰਹ ਕੋਈ ਨਹੀਂ ਚਾਹੀਦਾ,
ਤਾੜੀ ਲਵਾ ਸਾਰੇ।
ਕੋਈ ਨਹੀਂ, ਆਪਾਂ ਦੂਜੇ ਨੰਬਰ ਤੇ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਘੁਡਾਣੀ ਕਲਾਂ ਦੀ ਪੰਚਾਇਤ ਦਾ, ਇੱਥੋਂ ਦੀ ਜਿਹੜੀ ਕਲੱਬ ਆ, ਖੇਡ ਕਮੇਟੀ ਆ ਉਹਨਾਂ ਦਾ, ਸਮੁੱਚੇ ਬਲਾਕ ਦੋਰਾਹਾ ਦੇ ਅਧਿਆਪਕ ਸਾਹਿਬਾਨਾਂ ਵੱਲੋਂ, ਬੱਚਿਆਂ ਵੱਲੋਂ ਅਤੇ ਖੇਡ ਕਮੇਟੀ ਵੱਲੋਂ। ਸੁਨੇਹਾ ਇਹ ਆ ਕਿ ਜੇਕਰ ਆਪਾਂ ਜਿਹੜੀ ਸਾਡੀ ਨਰਸਰੀ ਆ ਉਹਨੂੰ ਸੁਚੱਜੇ ਰੂਪ ਨਾਲ ਆਪਾਂ ਤਿਆਰ ਕਰਾਂਗੇ, ਜਿਹੜੇ ਵੱਡੇ ਖਿਡਾਰੀ ਨੇ ਉਹ ਇਹਨਾਂ ਗਰਾਊਂਡਾਂ ਤੋਂ ਹੀ ਜਾਣੇ ਨੇ। ਬੜੇ ਮਾਣ ਵਾਲੀ ਗੱਲ ਆ ਕਿ ਇਸ ਵਾਰ ਜਿੱਥੇ ਅਸੀਂ ਖੇਡਾਂ ਕਰਾਈਆਂ ਨੇ, ਉਹ ਜਿਹੜਾ ਖੇਡ ਦਾ ਮੈਦਾਨ ਆ ਉਹ ਇੰਨਾ ਵਧੀਆ ਬਣਿਆ ਹੋਇਆ ਸੀ ਕਿ ਕੱਲ੍ਹ ਜਦੋਂ ਅਸੀਂ ਜਾਣ ਲੱਗੇ, ਮੇਰੇ ਕਈ ਅਧਿਆਪਕ ਕਹਿੰਦੇ ਗਰਾਊਂਡ ਦੇ ਵਿੱਚੋਂ ਜਾਣ ਲਈ ਸਾਡਾ ਮਨ ਨਹੀਂ ਕਰਦਾ। ਇਸੇ ਲਈ ਇੱਥੋਂ ਦੇ ਜਿਹੜੇ ਨਾਗਰਿਕ ਨੇ ਘੁਡਾਣੀ ਕਲਾਂ ਦੇ, ਉਹ ਵਧਾਈ ਦੇ ਪਾਤਰ ਨੇ ਔਰ ਬੱਚੇ ਬਹੁਤ ਚੰਗਾ ਸੁਨੇਹਾ ਇੱਥੋਂ ਲੈ ਕੇ ਗਏ ਨੇ। ਜਿਹੜੇ ਬੱਚੇ ਪਿੱਛੇ ਰਹਿ ਗਏ ਉਹ ਵੀ ਇਹੀ ਇੱਥੋਂ ਤਾਕਤ ਲੈ ਕੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜੇਤੂ ਬਣ ਕੇ ਨਿਕਲਣਗੇ। ਔਰ ਜਿਹੜਾ ਆਉਣ ਵਾਲਾ ਸਮਾਂ, ਮੈਂ ਆਸ ਕਰਦਾ ਕਿ ਜੇਕਰ ਇਸੇ ਤਰੀਕੇ ਨਾਲ ਮਿਹਨਤ ਹੁੰਦੀ ਰਹੀ, ਇਹਨਾਂ ਖਿਡਾਰੀਆਂ ਨੂੰ ਆਪਾਂ ਸਾਂਭਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਆਪਣਾ ਪੰਜਾਬ ਖੇਡਾਂ ਦੀ ਦੁਨੀਆ ਦੇ ਵਿੱਚ ਫਿਰ ਉੱਭਰ ਕੇ ਸਾਹਮਣੇ ਆਵੇਗਾ। ਖੇਡਾਂ ਦੇ ਹਰ ਫੀਲਡ ਦੇ ਵਿੱਚ ਪੰਜਾਬੀ ਅੱਗੇ ਹੋਣਗੇ। ਜਿਵੇਂ
ਬੱਚਿਆਂ ਦੇ ਮਾਪੇ ਨੂੰ ਕੀ ਮੈਸੇਜ ਹੈ ਇੱਥੋਂ?
ਬੱਚਿਆਂ ਦੇ ਮਾਤਾ-ਪਿਤਾ ਨੂੰ ਇਹ ਸੁਨੇਹਾ ਦਿੱਤਾ ਜਾਂਦਾ ਕਿ ਦੇਖੋ, ਜਿਹੜੇ ਅਧਿਆਪਕ ਨੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਇੰਨੀ ਜ਼ਿਆਦਾ ਮਿਹਨਤ ਕਰਾਉਂਦੇ ਨੇ ਕਿ ਤੁਹਾਡੇ ਬੱਚੇ ਹੀਰੋ ਦੇ ਤਰ੍ਹਾਂ ਅੱਗੇ ਆ ਰਹੇ ਨੇ। ਜਦੋਂ ਬੱਚੇ ਇੱਥੋਂ ਮੈਡਲ ਲੈ ਕੇ ਜਾਂਦੇ ਨੇ, ਉਹਨਾਂ ਦਾ ਉਤਸ਼ਾਹ ਜਿਹੜਾ ਉਹ ਦੇਖਣ ਯੋਗ ਹੁੰਦਾ। ਔਰ ਅਸੀਂ ਉਹਨਾਂ ਨੂੰ ਇਹੀ ਮੈਸੇਜ ਕਰਦੇ ਹਾਂ ਕਿ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਜ਼ਰੂਰੀ ਨੇ, ਕਿਉਂਕਿ ਜੇਕਰ ਸਰੀਰ ਤੰਦਰੁਸਤ ਹੋਣਗੇ ਤਾਂ ਹੀ ਉਹ ਪੜ੍ਹਾਈ ਦੇ ਵਿੱਚ ਅੱਗੇ ਆਉਣਗੇ। ਜਿਵੇਂ ਕਿ ਕਿਹਾ ਜਾਂਦਾ ਕਿ ਤੰਦਰੁਸਤ ਸਰੀਰ ਦੇ ਅੰਦਰ ਹੀ ਇੱਕ ਤੰਦਰੁਸਤ ਮਨ ਹੁੰਦਾ ਹੈ।
ਇੱਥੇ ਦੀ ਮੈਨੇਜਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹਾ ਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ, ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈ, ਇੱਥੋਂ ਦੀ ਕਲੱਬ ਹੈ ਜਾਂ ਨਗਰ ਦੀ ਪੰਚਾਇਤ ਹੈ, ਅਸੀਂ ਸਿਰਫ ਪੰਜ ਮਿੰਟ ਲਈ ਇਹਨਾਂ ਨਾਲ ਮੀਟਿੰਗ ਕੀਤੀ ਸੀ ਕਿ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਤੁਹਾਡੇ ਨਗਰ ਦੇ ਵਿੱਚ ਬੱਚਿਆਂ ਦਾ ਇਹ ਖੇਡ ਮੇਲਾ ਕਰਾਉਣਾ ਹੈ। ਇਹਨਾਂ ਨੇ ਇੰਨੀ ਖੁਸ਼ੀ ਦੇ ਨਾਲ ਸਾਡਾ ਸੱਦਾ ਪ੍ਰਵਾਨ ਕੀਤਾ। ਇਹਨਾਂ ਨੇ ਸਾਨੂੰ ਇਹ ਪੁੱਛਿਆ ਕਿ ਸਾਨੂੰ ਜ਼ਿੰਮੇਵਾਰੀ ਦੱਸੋ ਕੀ ਲਾਉਂਦੇ ਹੋ, ਔਰ ਉਹ ਜ਼ਿੰਮੇਵਾਰੀ ਨਹੀਂ ਅਸੀਂ ਸੇਵਾ ਲਾਈ ਸੀ। ਇਹਨਾਂ ਨੇ ਇੰਨੀ ਬਾਖੂਬੀ ਨਿਭਾਈ, ਇੰਨਾ ਪੌਸ਼ਟਿਕ ਭੋਜਨ, ਇੰਨੀ ਸਹੂਲਤ ਜਿਹੜੀ ਉਹ ਬੱਚਿਆਂ ਨੂੰ ਦਿੱਤੀ, ਇਸ ਲਈ ਅਸੀਂ ਰੋਮ ਰੋਮ ਤੋਂ ਇਹਨਾਂ ਦੇ ਰਿਣੀ ਹਾਂ ਜੀ।
ਧੰਨਵਾਦ, thank you sir.
ਅਸੀਂ ਜਿੰਨੀ ਵੀ ਇੱਥੇ ਪ੍ਰੈਸ ਨੇ ਸਮੁੱਚੀ ਜਿਹੜੀ ਕਵਰੇਜ ਆ ਉਹ ਦਿੱਤੀ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਹੋ ਜਿਹਾ ਮਾਹੌਲ ਆ ਜਿਹੜਾ ਉਹ ਅੱਗੇ ਤੋਂ ਵੀ ਬਣਿਆ ਰਹੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਸਭ ਤੋਂ ਪਹਿਲਾਂ ਤਾਂ ਜਗਤਾਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਪ੍ਰਿੰਸੀਪਲ ਮੈਡਮ ਦਾ ਧੰਨਵਾਦ, ਜਿੰਨਾ ਵੀ ਸਟਾਫ ਇੱਥੇ ਬਾਹਰਲੇ ਸਕੂਲਾਂ ਤੋਂ ਆਇਆ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਅਤੇ ਬੱਚਿਆਂ ਨੂੰ ਪਿਆਰ ਦਿੰਦਾ ਅਤੇ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਮੈਡਮ ਦਾ, ਜਿਨ੍ਹਾਂ ਨੇ ਸਾਡੇ ਨਗਰ ਨੂੰ ਇਹ ਖੇਡਾਂ ਕਰਵਾਉਣ ਦਾ ਮੌਕਾ ਦਿੱਤਾ ਅਤੇ ਅਸੀਂ ਵੀ ਪੂਰੀ ਤਨਦੇਹੀ ਨਾਲ ਇਹਨਾਂ ਦਾ ਸਹਿਯੋਗ ਕੀਤਾ। ਜੇਕਰ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਇਹਨਾਂ ਤੋਂ ਖਿਮਾ ਚਾਹੁੰਦਾ ਅਤੇ ਅੱਗੋਂ ਵੀ ਭਰੋਸਾ ਦਿਵਾਉਣਾ ਕਿ ਜੇਕਰ ਕੋਈ ਇਵੈਂਟ ਕਰਵਾਉਣਾ ਚਾਹਣ ਤਾਂ ਸਦਾ ਸਾਡੇ ਦਰਵਾਜ਼ੇ ਖੁੱਲ੍ਹੇ ਨੇ ਅਤੇ ਅਸੀਂ ਹਰ ਪ੍ਰਕਾਰ ਦਾ ਸਹਿਯੋਗ ਕਰਨ ਲਈ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਤਾਰ ਘੁਡਾਣੀ, ਤੁਸੀਂ ਦੇਖ ਰਹੇ ਹੋ TRC Ghudani ਤੇ ਆਪਣਾ ਇੰਡੀਆ ਚੈਨਲ। ਵੱਖ-ਵੱਖ ਚੈਨਲਾਂ ਤੇ ਅਸੀਂ ਦਿਖਾਇਆ ਜਿਹੜਾ ਬਲਾਕ ਪੱਧਰੀ ਖੇਡਾਂ ਦੋ ਹਜ਼ਾਰ ਪੱਚੀ ਦੀਆਂ ਬਲਾਕ ਦੋਰਾਹਾ ਵੱਲੋਂ ਰੱਖੀਆਂ ਗਈਆਂ ਸੀ, ਅੱਜ ਪਿੰਡ ਘੁਡਾਣੀ ਵਿਖੇ ਸਮਾਪਤ ਹੋ ਚੁੱਕੀਆਂ ਨੇ। ਉੱਥੇ ਬਹੁਤ ਹੀ ਬੱਚਿਆਂ ਨੇ ਵਧੀਆ ਕਿਰਦਾਰ ਉਹਨਾਂ ਨੇ ਦਿਖਾਇਆ ਨੇ। ਗਰਾਊਂਡ 'ਚ ਬਹੁਤ ਟੀਮਾਂ ਸੀਗੀਆਂ, ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਸੀਗੀਆਂ। ਖਾਸ ਕਰਕੇ ਜਿਹੜੀਆਂ ਬਿਲਾਸਪੁਰ ਦੇ ਬੱਚੇ ਸੀਗੇ, ਉਹਨਾਂ ਨੇ ਅਲੱਗ-ਅਲੱਗ ਕੰਪੀਟੀਸ਼ਨਾਂ 'ਚ ਭਾਗ ਲਿੱਤਾ। ਜਿਹੜੀ ਮੇਨ ਟਰੋਫੀ ਸੀ ਉਹ ਲੈ ਚੁੱਕੇ ਨੇ ਬਿਲਾਸ।